ਕਹਿੰਦੇ ਨੇ ਕਿ ਕਿਸਮਤ ਦਾ ਸਿਤਾਰਾ ਕਦ ਚਮਕੇਗਾ, ਇਹ ਕਿਸੇ ਨੂੰ ਨਹੀਂ ਪਤਾ। ਕਿਸਮਤ ਦੇ ਸਿਤਾਰਿਆਂ ਦੀ ਕਹਾਣੀ ਸਿਰਫ ਉਹੀ ਜਾਣਦਾ ਹੈ ਜਿਸ ਦੇ ਵੱਲੋਂ ਤੁਹਾਡੀ ਕਿਸਮਤ ਲਿਖੀ ਗਈ ਹੁੰਦੀ ਹੈ। ਤੇ ਦਿੱਲੀ ਦਾ ਰਹਿਣ ਵਾਲਾ ਲਵ ਕੁਮਾਰ ਆਪਣੇ ਰਿਸ਼ਤੇਦਾਰਾਂ ਨੂੰ ਮਿਲਣ ਦੇ ਲਈ ਪੰਜਾਬ ਚਲਾ ਜਾਂਦਾ ਹੈ ਤੇ ਨੰਗਲ ਦੇ ਵਿੱਚ ਆ ਕੇ ਮਹਿਜ਼ ਪੰਜ ਸੌ ਰੁਪਏ ਖਰਚ ਕਰਕੇ ਆਪਣੀ ਕਿਸਮਤ ਉਸ ਦੇ ਵੱਲੋਂ ਬਦਲ ਲਈ ਗਈ ਹੈ ਤੇ ਹੁਣ ਕਰੋੜਪਤੀ ਬਣ ਗਿਆ। ਲਵ ਕੁਮਾਰ ਦਿੱਲੀ ਦੇ ਇੱਕ ਨਿੱਜੀ ਕੰਪਨੀ ਦੇ ਵਿੱਚ ਕੰਮ ਕਰਦਾ ਹੈ। ਪੰਜਾਬ ਆਪਣੇ ਰਿਸ਼ਤੇਦਾਰ ਦੇ ਨਾਲ ਨੰਗਲ ਆਉਂਦਾ ਹੈ ਤੇ ਰਿਸ਼ਤੇਦਾਰਾਂ ਦੇ ਨਾਲ ਬਾਜ਼ਾਰ ਜਾਂਦਾ ਹੈ ਤੇ ਉਸੇ ਦਰਮਿਆਨ ਹੀ ਇੱਕ ਲਾਟਰੀ ਦੇ ਸਟਾਲ ਤੋਂ ਇੱਕ ਲਾਟਰੀ ਖਰੀਦ ਲੈਂਦਾ ਹੈ। Bus stand state Diwali bumper ਛੇ ਕਰੋੜ ਦੀ ਇਨਾਮੀ ਲਾਟਰੀ ਦੀ ਟਿਕਟ ਪੰਜ ਸੌ ਰੁਪਏ 'ਚ ਖਰੀਦੀ ਜਾਂਦੀ ਹੈ ਤੇ ਉਸ ਦਾ ਕਹਿਣਾ ਉਹਨੂੰ ਪਤਾ ਹੀ ਨਹੀਂ ਸੀ ਕਿ ਪੰਜ ਸੌ ਰੁਪਇਆ ਜੋ ਕਿ ਉਸ ਦੀ ਕਿਸਮਤ ਬਦਲ ਦੇਵੇਗਾ। ਜਿਸ ਦਰਮਿਆਨ ਕੀ ਦੱਸਿਆ ਗਿਆ ਕਿ ਛੇ ਕਰੋੜ ਦੀ ਟਿਕਟ ਉਸ ਦੇ ਵੱਲੋਂ ਲਈ ਗਈ ਹੈ, ਜਿਸ ਦਾ ਇਨਾਮ ਨੌਂ ਤਰੀਕ ਨੂੰ ਰਾਤ ਅੱਠ ਵਜੇ ਆਉਣਾ ਸੀ ਤੇ ਉੱਥੇ ਦੱਸਿਆ ਗਿਆ ਹੈ ਕਿ ਦੂਜਾ ਇਨਾਮ ਤਿੰਨ ਕਰੋੜ ਦਾ ਉਸ ਦਾ ਨਿਕਲਿਆ ਤੇ ਮਾਤਾ ਪਿਤਾ ਜਿਹੜੇ ਨੇ ਉਹ ਕਾਫੀ ਖੁਸ਼ ਨੇ। ਇੱਕ ਟਿਕਟ ਨੇ ਉਹਨਾਂ ਦੀ ਜ਼ਿੰਦਗੀ ਹੀ ਬਦਲ ਕੇ ਰੱਖ ਦਿੱਤੀ ਹੈ। ਦੱਸਿਆ ਜਾ ਰਿਹਾ ਕਿ ਜਿਹੜਾ ਲਵ ਹੈ ਇਹ ਪੰਜਾਬ ਨੰਗਲ ਆਪਣੇ ਰਿਸ਼ਤੇਦਾਰਾਂ ਦੇ ਨਾਲ ਆਉਂਦਾ ਹੈ ਤੇ ਉਸ ਤੋਂ ਬਾਅਦ ਦਿੱਲੀ ਵਾਪਸ ਚਲਾ ਜਾਂਦਾ ਹੈ। ਲਾਟਰੀ ਦੀ ਟਿਕਟ ਨੰਗਲ ਦੇ ਵਿੱਚ ਉਸ ਦੇ ਵੱਲੋਂ ਜਿੱਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਲਾਟਰੀ ਸਟਾਲ ਤੋਂ ਜਿਹੜੇ ਇਨਾਮ ਨਿਕਲੇ ਨੇ ਉਸ ਦੇ ਵਿੱਚੋਂ ਇੱਕ ਇਨਾਮ ਜਿਹੜਾ ਹੈ ਉਹ ਲਵ ਨੂੰ ਵੀ ਲੱਗਦਾ ਹੈ ਤੇ ਇਸ ਦੀ ਇੱਕ ਲਾਟਰੀ ਦੀ ਟਿਕਟ ਨੇ ਜ਼ਿੰਦਗੀ ਬਦਲ ਕੇ ਰੱਖ ਦਿੱਤੀ ਹੈ। ਦੱਸ ਦਈਏ ਕਿ ਵੱਡੇ ਪੁਰਸਕਾਰ ਦੇ ਲਈ ਲਾਟਰੀ ਦੀ ਟਿਕਟ ਦੀ ਕੀਮਤ ਪੰਜ ਸੌ ਰੁਪਏ ਹੈ, ਜਦਕਿ ਛੋਟੇ ਇਨਾਮਾਂ ਦੇ ਲਈ ਜਿਹੜੀ ਟਿਕਟ ਉਸ ਦੀ ਕੀਮਤ ਸੌ ਤੇ ਦੋ ਸੌ ਰੁਪਏ ਰੱਖੀ ਗਈ ਸੀ ਤੇ ਇਸੇ ਲਾਟਰੀ ਨੇ ਇਸ ਨੌਜਵਾਨ ਦੀ ਕਿਸਮਤ ਬਦਲ ਦਿੱਤੀ ਹੈ।
मैम, दिल्ली से हूँ मैं बेसिकली और वैसे ही रिलेटिव्स के वहाँ गया हुआ था अपने नंगल में, तो सडनली ऐसी मतलब लॉटरी टिकट टिकट लेने का प्लान बन गया।
ਹੂੰ।
देखा हमने तो वो लेते थे, वो कह रहे मैं भी कभी कभार ले लेता हूँ, दो तीन महीने में एक बार। मैंने कहा हम भी ट्राई कर लें एक बार ज़रा, पाँच सौ की तो बात है, चेक कर लेते हैं।
ਅ, ਲੱਗਦਾ ਪੰਜਾਬ ਦੀ ਧਰਤੀ ਫਿਰ ਤੁਹਾਡੇ ਲਈ ਕਿਸਮਤ ਅ, ਜਿਹੜੀ ਖੋਲ ਕੇ ਲੈ ਕੇ ਆਈ ਹੈ।
हाँ जी, हाँ जी। हाँ जी, किस्मत तो खुली है क्योंकि ली भी लॉटरी फर्स्ट टाइम ही है और फर्स्ट टाइम ही लग गई बम्पर प्राइस।
ਅੱਛਾ, ਕੀ ਕਰੋਗੇ ਇਸ ਪ੍ਰਾਈਜ਼ ਦਾ, ਕੀ ਸੋਚਿਆ?
करना कुछ नहीं है जी, बस मदर फादर को दे देना अपने पेरेंट्स को, वही देखेंगे जो करना है आगे।
ਅੱਛਾ, ਇਹ ਤੁਸੀਂ ਆਪਣੇ ਫੈਮਿਲੀ 'ਚ ਤੁਹਾਡੇ ਕੌਣ ਕੌਣ ਹੈ, ਤੁਸੀਂ ਡਿਸਕਸ ਕੀਤਾ ਉਹਨਾਂ ਨਾਲ ਕਿ ਪੇਰੈਂਟਸ ਨੂੰ ਹੀ ਦੇਣਾ?
हाँ, मम्मी को पता है, उनको ही दे देना है, वही देखेंगे आगे कि क्या करना है, कैसे करना है, सब वही देखेंगे।
ਫਸਟ ਟਾਈਮ ਹੀ ਤੁਸੀਂ ਪਾਈ ਲੋਟਰੀ ਪਹਿਲਾਂ ਕਦੀ?
नहीं नहीं, ये फर्स्ट टाइम।
ਠੀਕ ਹੈ ਜੀ।
ਨਾਮ ਹੈ ਜੀ ਮੇਰਾ।
ਹਾਂ, ਠੀਕ। ਹਾਂਜੀ ਤੁਸ਼ਾਰ ਜੀ, ਦੱਸੋ ਤੁਹਾਡੇ ਸਟਾਲ ਦਾ ਨਾਮ ਕੀ ਹੈ, ਪਹਿਲਾਂ ਤਾਂ ਇਹ ਦੱਸੋ।
ਮਦਨ enterprises sir.
Sir, ਤੁਹਾਡੀ ਦੁਕਾਨ ਤੋਂ ਗਈ ਲਾਟਰੀ ਚੋਂ ਐਡਾ ਬੜਾ ਨਾਮ ਨਿਕਲ ਗਿਆ, ਕੀ ਮਹਿਸੂਸ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ? ਤੇ ਪਹਿਲਾਂ ਇਸ ਤੋਂ ਕਦੀ ਕਿੰਨੇ ਕੁ ਇਨਾਮ ਨਿਕਲੇ, ਕਿੰਨੇ ਲੱਖ ਤੱਕ ਨਿਕਲੇ, ਦਿਓ ਜਾਣਕਾਰੀ।
ਸਰ, ਪਹਿਲੀ ਵਾਰ ਇਨਾਮ ਨਿਕਲਿਆ ਜੀ ਤਿੰਨ ਕਰੋੜ ਦਾ, ਆਪਣੇ ਸ਼ਹਿਰ 'ਚ ਪਹਿਲੀ ਵਾਰੀ ਲੱਗਿਆ ਜੀ ਇਨਾਮ।
ਹੂੰ।
ਇਸ ਤੋਂ ਪਹਿਲਾਂ ਛੋਟੇ ਇਨਾਮ ਤਾਂ ਲੱਗਦੇ ਰਹੇ ਆ ਜੀ, ਆਪਣੇ ਸਟਾਲ 'ਤੇ ਵੀ ਦੋ ਲੱਖ ਦਾ ਲੱਗਿਆ, ਇਸ ਤੋਂ ਪਹਿਲਾਂ ਦਸ ਲੱਖ ਦਾ ਇਨਾਮ ਲੱਗਿਆ ਜੀ, ਪਰ ਕਰੋੜਾਂ ਦਾ ਇਨਾਮ ਆਪਣੇ ਸ਼ਹਿਰ 'ਚ ਪਹਿਲੀ ਵਾਰੀ ਲੱਗਿਆ ਜੀ।
ਹਾਂ।
ਔਰ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹ ਇਨਾਮ ਸਾਡੇ ਆਪਣੀ ਦੁਕਾਨ ਤੋਂ ਲੱਗਿਆ ਜੀ।
ਹੂੰ। ਸਰ, ਇਹ ਕਿੰਨੇ ਦੀ ਲਾਟਰੀ ਖਰੀਦੀ ਸੀ ਬੰਦੇ ਨੇ?
ਪੰਜ ਸੌ ਰੁਪਏ ਦੀ ਖਰੀਦੀ ਸੀ ਜੀ।
ਪੰਜ ਸੌ ਰੁਪਏ ਦੀ। ਕੋਈ ਪਤਾ ਸੀ ਵੀ ਬੰਦਾ ਕੌਣ ਹੈ? ਕੋਈ ਪਹਿਚਾਣ ਸੀ? ਕਿੱਦਾਂ ਪਤਾ ਲੱਗ ਗਿਆ ਕਿ ਇਹ ਲਾਟਰੀ ਉਹਦੀ ਨਿਕਲੀ ਆ?
ਉਹ ਇਹ ਸਾਡੇ ਨੋਨ 'ਚ ਨੇ ਜੀ, ਸ਼ਰਮਾ ਜੀ ਕਰਕੇ ਜਾਣਦੇ ਹਾਂ ਅਸੀਂ। ਇਹ ਐਨ ਐਫ ਐਲ 'ਚ ਜੋਬ ਕਰਦੇ ਨੇ ਜੀ। ਉਹਨਾਂ ਦੇ ਨਾਲ ਲੜਕਾ ਆਇਆ ਸੀਗਾ। ਇਹ ਡਿਟੇਲ ਉਹਨਾਂ ਦੀ ਸਾਡੇ ਕੋਲ ਨੋਟ ਸੀਗੀ, ਬਟ ਕਨਫਿਊਜ਼ਨ ਉਹਨਾਂ ਨੂੰ ਸੀਗੀ ਵੀ ਸ਼ਾਇਦ ਟਿਕਟ ਉਹਨਾਂ ਕੋਲ ਹੈ ਜਾਂ ਉਹਨਾਂ ਦੇ ਜਿਹੜੇ ਨਾਲ ਲੜਕਾ ਆਇਆ ਉਹਨਾਂ ਕੋਲ ਹੈ।
ਹੂੰ। ਹਾਂ। ਹੂੰ।
ਫਿਰ ਕਨਫਰਮ ਹੋਇਆ ਵੀ ਹਾਂ, ਉਹਨਾਂ ਦੇ ਲੜਕਾ ਜਿਹੜਾ ਆਇਆ ਸੀ ਨਾਲ, ਉਹਦੀ ਹੀ ਟਿਕਟ ਲੱਗੀ ਹੈ ਜੀ ਅਤੇ ਉਹਦਾ ਤਿੰਨ ਕਰੋੜ ਦਾ ਡਰਾ ਲੱਗਿਆ ਜੀ।
ਹੂੰ। ਤੇ ਇੰਨੇ ਦਿਨ ਕਿਉਂ ਲੱਗ ਗਏ ਬੰਦਾ ਪਤਾ ਲੱਗਣ ਨੂੰ?
ਉਹ ਆਪਣੀ ਜਾਣਕਾਰੀ ਗੁਪਤ ਰੱਖਣਾ ਚਾਹੁੰਦੇ ਸੀਗੇ ਜਿੰਨੀ ਦੇਰ ਟਿਕਟ ਡਿਪਾਰਟਮੈਂਟ ਤੱਕ ਨਹੀਂ ਪਹੁੰਚਦੀ, ਡਿਪਾਰਟਮੈਂਟ ਦੇ ਹੈੱਡ ਆਫਿਸ ਨਹੀਂ ਪਹੁੰਚਦੀ।
ਇਹ ਕੀ ਕਾਰਨ, ਕੀ ਕੀ ਸੋਚਦੇ ਹੋ ਕਿ ਕਿਉਂ ਐਸਾ?
ਬੰਦੇ ਦੀ ਆਪਣੀ ਪ੍ਰਾਇੋਰਟੀ ਸੀਗੀ ਸਰ, ਪਰਸਨਲ ਰੀਜ਼ਨ ਸੀਗੇ। ਆਪਾਂ ਉਹਦੇ ਜ਼ਿਆਦਾ ਇਨਫੋਰਮੇਸ਼ਨ ਨਹੀਂ ਲਈ, ਜਿੱਦਾਂ ਉਹਨਾਂ ਨੇ ਕਿਹਾ ਆਪਾਂ ਉੱਦਾਂ ਚੱਲੇ ਹਾਂ
ਹਾਂ। ਤੇ ਸਰ, ਤਿੰਨ ਕਰੋੜ ਦਾ ਇਨਾਮ ਨਿਕਲ ਗਿਆ ਇਹ।
ਜੀ। ਗੌਰਮੈਂਟ ਤੀਹ ਪਰਸੈਂਟ ਟੈਕਸ ਕੱਟਦੀ ਹੈ ਸਰ, ਦੋ ਕਰੋੜ ਦਸ ਲੱਖ ਐਸਟੀਮੇਟਡ ਉਹਨੂੰ ਮਿਲੇਗਾ।
ਹੂੰ। ਤੇ ਤੁਹਾਨੂੰ ਵੀ ਕਮਿਸ਼ਨ ਮਿਲੂਗੀ?
ਹਾਂਜੀ, ਸਾਡੀ ਵੀ ਕਮਿਸ਼ਨ ਹੁੰਦੀ ਹੈ ਜੀ। ਸਬ ਸੈਲਰ ਦੀ, ਸਬ ਸਟਾਕਿਸਟ ਦੀ ਪੰਜ ਲੱਖ ਕਮਿਸ਼ਨ ਹੈ ਜੀ, ਟੈਕਸ ਉਸ 'ਤੇ ਉੱਪਰ ਕੱਟੇਗਾ।
ਹੂੰ। ਹੂੰ।
ਔਰ ਸੈਲਰ ਦਾ ਸਾਡਾ ਵੀਹ ਲੱਖ ਕਮਿਸ਼ਨ ਹੈ ਜੀ, ਟੈਕਸ ਉਸ ਦੇ ਉੱਪਰ ਕੱਟੇਗਾ।
ਮਤਲਬ ਤਿੰਨ ਕਰੋੜ ਦੇ ਵਿੱਚੋਂ ਵੀਹ ਲੱਖ ਤੁਹਾਨੂੰ ਮਿਲੂਗਾ ਤੇ ਜਿਹੜਾ ਟੈਕਸ ਹੈ ਉਹ ਕੱਟਿਆ ਜਾਊਗਾ।
ਜੀ। ਜੀ ਸਰ।
ਤੇ ਅ, ਆ ਕਦ ਤੱਕ ਮਿਲ ਜਾਏਗੀ ਪੇਮੈਂਟ?
ਸਰ, ਇਹਨੂੰ ਮਹੀਨਾ ਡੇਢ ਮਹੀਨਾ, ਮਹੀਨਾ ਡੇਢ ਮਹੀਨੇ ਦਾ ਪ੍ਰੋਸੈਸ ਹੈਗਾ ਜੀ ਇਹ।
ਹਾਂ।
ਬਾਕੀ ਜਿੰਨੀ ਜਲਦੀ ਟਿਕਟ ਜਮ੍ਹਾਂ ਹੋ ਚੁੱਕੀ ਹੈ ਡਿਪਾਰਟਮੈਂਟ 'ਚ, ਕੋਸ਼ਿਸ਼ ਰਹੇਗੀ ਵੀ ਜਿੰਨੀ ਜਲਦੀ ਕੈਸ਼ ਹੋ ਜਾਵੇ ਉਨਾ ਵਧੀਆ ਜੀ।
ਹਾਂ। ਤੇ ਸਰ, ਕਿਆ ਅਪੀਲ ਕਰੋਗੇ ਲੋਕਾਂ ਨੂੰ ਤੁਸੀਂ ਕਿ ਤੁਹਾਡੇ ਕੋਲ ਆਉਣ ਜਲਦੀ ਜਲਦੀ ਕਿ?
ਬਿਲਕੁਲ, ਮੇਰੀ ਇਹੀ ਅਪੀਲ ਹੈ ਜੀ ਸਾਰਿਆਂ ਨੂੰ। ਪਹਿਲਾਂ ਡਰਾਅ ਲੱਗਣ ਤੋਂ ਪਹਿਲਾਂ ਸਾਰੇ ਸ਼ਹਿਰ ਵਾਸੀ ਨੂੰ ਇਹੀ ਹੁੰਦਾ ਸੀ ਵੀ ਪਤਾ ਨਹੀਂ ਡਰਾਅ ਆਪਣੇ ਇੱਥੇ ਲੱਗਦੇ ਵੀ ਹੈ, ਨਹੀਂ ਲੱਗਦੇ, ਬਟ ਹੁਣ ਜਦੋਂ ਡਰਾਅ ਆਪਣੇ ਸਟਾਲ 'ਤੇ ਲੱਗ ਚੁੱਕਾ ਹੈ, ਹੰਡਰਡ ਪਰਸੈਂਟ ਕਨਫਰਮ ਹੈ ਵੀ ਟਿਕਟਸ ਤੁਸੀਂ ਵੱਧੋ ਵੱਧ ਪਾਓ ਅਤੇ ਸਾਡੀ ਦੁਕਾਨ 'ਤੇ ਵਿਜ਼ਿਟ ਕਰਕੇ ਆਪਣਾ ਭਾਗਿਆਸ਼ਾਲੀ ਟਿਕਟ ਲਓ।
ਤੇ ਸਰ, ਕਈ ਦਿਨ ਇਹ ਕਨਫਿਊਜ਼ਨ ਰਿਹਾ ਕਿਉਂਕਿ ਜਦ ਅਸੀਂ
ਜੀ, ਫੋਨ ਤਾਂ ਬਹੁਤ ਆਏ ਜੀ, ਬਟ ਜਦੋਂ ਕਿਹਾ ਗਿਆ ਸੀ, ਸਾਨੂੰ ਸਖਤ ਕਿਹਾ ਗਿਆ ਸੀ ਬੰਦੇ ਵੱਲੋਂ ਵੀ ਮੇਰੀ ਆਇਡੈਂਟੀਟੀ ਬਿਲਕੁਲ ਵੀ ਡਿਸਕਲੋਜ਼ ਨਾ ਕੀਤੀ ਜਾਏ।
ਹਾਂ। ਹਾਂ।
ਸ਼ਹਿਰ 'ਚ ਹੋਰ ਵੀ ਰੌਲਾ ਸੀ ਵੀ ਸ਼ਾਇਦ ਕਿਸੇ ਹੋਰ ਦੀ ਨਿਕਲੀ ਹੈ, ਕਾਫੀ ਨਾਮ ਸਾਹਮਣੇ ਆਏ, ਬਟ ਸੱਚਾਈ ਜੋ ਸੀਗੀ ਉਹ ਆਪਾਂ ਕਲੀਅਰ ਕਰਤੀ ਹੈ ਵੀ ਜਿਹੜੇ ਬੰਦੇ ਹੈਗੇ ਉਹਨਾਂ ਦਾ ਲੱਗਿਆ ਨਾਮ, ਟਿਕਟ ਜਮ੍ਹਾਂ ਹੋ ਚੁੱਕੀ ਹੈ।
ਹੂੰ। ਹੂੰ। ਤੇ ਬੰਦਾ ਬੇਸਿਕਲੀ ਬਾਹਰ ਦਾ ਰਹਿਣ ਵਾਲਾ ਕਿਤੇ?
ਹਾਂਜੀ, ਬੇਸਿਕਲੀ ਉਹ ਦਿੱਲੀ ਦੇ ਰਹਿਣ ਵਾਲੇ ਆ ਜੀ, ਪ੍ਰਾਈਵੇਟ ਜੋਬ ਕਰਦੇ ਆ।
ਹਾਂ।
ਲਵ ਸ਼ਰਮਾ ਉਹਨਾਂ ਦਾ ਨਾਮ ਹੈ ਜੀ।
ਹਾਂ ਹਾਂ।
ਬਾਕੀ ਡਿਟੇਲ ਮੈਂ ਤੁਹਾਨੂੰ ਨਾਲ ਸਾਂਝੀ ਕਰ ਦਿੰਦਾ, ਜੋ ਵੀ ਉਹਨਾਂ ਦੀ ਫੋਟੋਗ੍ਰਾਫਸ ਹੈ, ਕੁਛ ਵੀ ਹੈ, ਉਹ ਤੁਹਾਨੂੰ ਡਿਟੇਲ ਦਿੰਦਾ।
ਸਰ, ਜਿਹੜੀ ਇਹ ਲੋਟਰੀ ਸੀਗੀ, ਇਹ ਕਿਸ ਨਾਮ ਦੀ ਲੋਟਰੀ ਸੀਗੀ?
ਇਹ sir Punjab state bumper Diwali bumper ਸੀਗਾ ਜੀ ਦੋ ਹਜ਼ਾਰ ਚੌਵੀ, ਜਿਹਦਾ ਡਰਾਅ ਸੀਗਾ ਜੀ ਨੌ ਗਿਆਰਾਂ ਦੋ ਹਜ਼ਾਰ ਚੌਵੀ ਨੂੰ ਰਾਤ ਅੱਠ ਵਜੇ ਜੀ।
ਹਾਂ। ਤੇ ਸਰ, ਇਹ ਇਹੀ ਵੇਚਦੇ ਹੋ ਟਿਕਟ ਜਾਂ ਹੋਰ ਵੀ?
ਨਹੀਂ, ਆਪਣੇ ਕੋਲ ਪੰਜਾਬ ਗੌਰਮੈਂਟ ਦੀ ਅਪਰੂਵਡ ਜਿੰਨੀ ਵੀ ਟਿਕਟਸ ਹੈ ਉਹ ਸਾਰੀਆਂ ਅਵੇਲੇਬਲ ਨੇ ਜੀ।
ਹਾਂ।
ਉਸ 'ਚ ਪੰਜਾਬ ਗੌਰਮੈਂਟ ਆਪਣਾ ਦੀਵਾਲੀ ਬੰਪਰ ਕੱਢਦਾ ਹੈ ਜੀ, ਲੋਹੜੀ ਬੰਪਰ। ਹੁਣ ਲੋਹੜੀ ਬੰਪਰ ਆਏਗਾ ਜੀ, ਉਹ ਦਸ ਕਰੋੜ 'ਚ ਆ ਰਿਹਾ। ਉਹਦੀ ਵੀ ਤੁਹਾਨੂੰ ਵੋਲਿਊਮ ਆਪਣੇ ਕੋਲ ਮਿਲ ਜਾਏਗੀ। ਅਵੇਲੇਬਿਲਟੀ ਸਟਾਕ ਦੀ ਕੱਲ੍ਹ ਤੋਂ ਰਹੇਗੀ, ਤੁਸੀਂ ਜਦੋਂ ਮਰਜ਼ੀ ਆ ਕੇ ਖਰੀਦ ਸਕਦੇ ਹੋ। ਉਸ ਤੋਂ ਇਲਾਵਾ ਹਰ ਮੰਥਲੀ ਬੰਪਰ ਹੈ ਜਿਹੜਾ ਪੰਜਾਬ ਸਟੇਟ ਲੋਟਰੀ ਦਾ ਦੋ ਸੌ ਰੁਪਏ 'ਚ ਆਉਂਦਾ, ਉਹ ਵੀ ਆਪਣੇ ਕੋਲ ਅਵੇਲੇਬਲ ਹੈ। ਉਸ ਤੋਂ ਇਲਾਵਾ ਪੰਜਾਬ ਸਟੇਟ ਲੋਟਰੀ ਦੀ ਵੀਹ ਰੁਪਏ ਦੀ ਟਿਕਟ ਆਉਂਦੀ ਹੈ, ਪੰਜਾਬ ਸਟੇਟ ਲੋਟਰੀ ਦੀ ਪੰਜਾਹ ਰੁਪਏ ਦੀ ਟਿਕਟ ਆਉਂਦੀ ਹੈ। ਸਾਰੀ ਟਿਕਟਸ ਅਵੇਲੇਬਲ ਹੈ ਜੀ। ਜੀ ਪੰਜ ਸੌ ਰੁਪਏ ਪ੍ਰਾਈਸ ਆ ਰਿਹਾ ਜੀ।
ਦੁਕਾਨ ਦੀ ਪੂਰੀ ਫੋਟੋ ਲੈ।
ਟਿਕਟਾਂ ਸਾਰੀਆਂ ਪੰਜ ਸੌ ਹੀ ਹੈ?
ਹਾਂਜੀ, ਟਿਕ ਦੋ ਸੌ ਚ ਵੀ ਹੈ, ਪੰਜ ਸੌ ਚ ਵੀ ਹੈ। ਇਸ ਵਾਰ ਇਸ ਵਾਰ ਜਿਹੜਾ ਡਰਾਅ ਹੈ, ਇਸ ਵਾਰ ਜਿਹੜੇ ਬੰਪਰ ਨਿਕਲੇ ਆ, ਉਹ ਸਾਰੇ ਪੰਜ ਸੌ ਰੁਪਏ 'ਚ ਗਵਰਨਮੈਂਟ ਕੱਢ ਰਹੀ ਹੈ।